ਤਰਨਤਾਰਨ ਦੇ ਪਿੰਡ ਰੱਖ ਸ਼ੇਖ ਫੱਤਾ ਵਿਖੇ ਜੰਮੂ ਕੱਟੜਾ ਐਕਸਪ੍ਰੈਸ ਵੇਅ ਦੇ ਲਈ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ ਤੇ ਕਿਸਾਨ ਅਤੇ ਪ੍ਰਸ਼ਾਸਨ ਆਹਮਣੋ ਸਾਹਮਣੇ ਹੋ ਗਏ ਨੇ। ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਫੋਰਸ ਦੀ ਮਦਦ ਨਾਲ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਜ਼ਮੀਨ ਤੇ ਪੋਕਲੈਨ ਮਸ਼ੀਨਾਂ ਚਲਾ ਦਿੱਤੀਆਂ ਗਈਆਂ। ਕਿਸਾਨਾਂ ਨੇ ਪੋਕਲੈਨ ਮਸ਼ੀਨਾਂ ਅੱਗੇ ਲੰਮੇ ਪੈ ਕੇ ਮਸ਼ੀਨਾਂ ਰੋਕਣ ਦੀ ਕੋਸ਼ਿਸ਼ ਕੀਤੀ। ਉਕਤ ਕਸ਼ਮਕਸ਼ ਦੌਰਾਨ ਪੁਲਿਸ ਤੇ ਕਿਸਾਨਾਂ ਵਿਚਕਾਰ ਧੱਕਾ ਮੁੱਕੀ ਵੀ ਹੋਈ। ਕਈ ਕਿਸਾਨਾਂ ਦੀਆਂ ਪੱਗਾਂ ਤੱਕ ਲਹਿ ਗਈਆਂ। ਕਈ ਕਿਸਾਨ ਇਸ ਖਿੱਚ ਧੂਹ ਵਿੱਚ ਜ਼ਖਮੀ ਵੀ ਹੋਏ ਨੇ। ਕਿਸਾਨਾਂ ਦਾ ਵਿਰੋਧ ਦੇਖਦਿਆਂ ਪ੍ਰਸ਼ਾਸਨ ਨੂੰ ਆਪਣੀਆਂ ਮਸ਼ੀਨਾਂ ਵਾਪਸ ਬੁਲਾਉਣੀਆਂ ਪਈਆਂ ਨੇ। ਖੇਤਾਂ ਵਿੱਚ ਉਤਾਰੀਆਂ ਪੋਕਲੈਨ ਮਸ਼ੀਨਾਂ ਕਾਰਨ ਕਿਸਾਨਾਂ ਦੀ ਝੋਨੇ ਦੀ ਤਿਆਰ ਫਸਲ ਬਰਬਾਦ ਹੋ ਕੇ ਰਹਿ ਗਈ ਹੈ। ਪ੍ਰਸ਼ਾਸਨ ਵੱਲੋਂ ਜ਼ਮੀਨਾਂ ਨੂੰ ਅਕਵਾਇਰ ਕਰਨ ਤੇ ਨਾਰਾਜ਼ਗੀ ਜ਼ਾਹਿਰ ਕਰਦਿਆਂ ਪੀੜਤ ਕਿਸਾਨਾਂ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਉਹ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਸਾਨਾਂ ਨੇ ਕਿਹਾ ਕਿ ਪੁਲਿਸ ਨੇ ਉਹਨਾਂ ਨਾਲ ਧੱਕਾ ਮੁੱਕੀ ਕਰਨ ਦੇ ਨਾਲ ਕਿਸਾਨਾਂ ਤੇ ਲਾਠੀਚਾਰਜ ਵੀ ਕੀਤਾ ਹੈ, ਜਿਸ ਦਾ ਵਿਰੋਧ ਕਰਦੇ ਨੇ। ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਉਹਨਾਂ ਨੂੰ ਜ਼ਮੀਨਾਂ ਦਾ ਵਾਜਬ ਰੇਟ ਨਹੀਂ ਦਿੰਦੀ, ਉਹ ਕਿਸੇ ਵੀ ਸੂਰਤ ਵਿੱਚ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਣਗੇ।
ਸਾਡੀਆਂ ਦੋ ਮੀਟਿੰਗਾਂ, ਤਿੰਨ ਮੀਟਿੰਗਾਂ, ਦੋ ਤਹਿਸੀਲਦਾਰ ਨਾਲ, ਦੋ ਐਸਡੀਐਮ ਆਪਣੇ ਤਰਨਤਾਰਨ ਨਾਲ ਹੋਈਆਂ ਸੀਗੀਆਂ। ਅਸੀਂ ਆਂਹਦੇ ਹਾਂ ਵੀ ਸ਼ਾਂਤਮਈ ਜਿਹੜਾ ਟੇਬਲ ਤੇ ਬਹਿ ਕੇ ਗੱਲ ਆ, ਮਸਲਾ ਹੱਲ ਹੋ ਸਕਦਾ ਵਾ, ਪਰ ਪ੍ਰਸ਼ਾਸਨ ਨੇ ਕੀ ਕੀਤਾ? ਵੱਡੇ ਪੱਧਰ ਤੇ ਇੱਥੇ ਪੁਲਿਸ ਮੰਗਾਈ ਆ, ਹਜ਼ਾਰਾਂ ਦੀ ਗਿਣਤੀ ਵਿੱਚ ਆ, ਤਿੰਨਾਂ ਚੌਂ ਜ਼ਿਲ੍ਹਿਆਂ ਦੀ ਮੰਗਾਈ ਆ, ਫਿਰ ਨਾਲ ਸੀਆਰਪੀ ਸ਼ਾਇਦ ਮੰਗਾਈ ਇਹਨਾਂ ਨੇ, ਫੇਰ ਧੱਕੇ ਨਾਲ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਆ। ਪਰ ਅਸੀਂ ਕਿਸਾਨ ਅੜੇ ਹਾਂ ਵੀ ਅਸੀਂ ਜ਼ਮੀਨਾਂ ਆਪਣੀਆਂ ਨਹੀਂ ਦਵਾਂਗੇ, ਕੌਡੀਆਂ ਤੋਂ ਭਾਅ ਨਹੀਂ ਦਵਾਂਗੇ। ਇਹਨਾਂ ਨੇ ਫੇਰ ਸਾਡੇ ਤੇ ਇੱਥੇ ਲਾਠੀਚਾਰਜ ਸ਼ੁਰੂ ਕਰਕੇ ਧੱਕੇ ਨਾਲ ਆਪਣੀਆਂ ਪੋਕਲੈਨਾਂ ਦੋ ਵਾੜੀਆਂ ਤੇ ਸਾਡਾ ਝੋਨਾ ਫਸਲ ਸਾਡੀ ਬਰਬਾਦ ਕਰਤੀ ਆ। ਪੱਤਾਂ ਵਰਗੂ ਜਿਹੜੀ ਫਸਲ ਅਸੀਂ ਪਾਲੇ ਸੀ, ਉਹ ਬਰਬਾਦ ਕੀਤੀ ਆ। ਇਹਨਾਂ ਦੀ ਹੁਣ ਵਾਹ ਹੋ ਗਈ ਆ, ਐਸਡੀਐਮ ਦੇ ਪ੍ਰਸ਼ਾਸਨ ਦੀ ਵਾਹ ਹੋ ਗਈ ਆ। ਫੇਰ ਵੀ ਅਸੀਂ ਭਿੜੇ ਆ, ਫੇਰ ਹੁਣ ਇਹ ਵਾਪਸ ਲੈ ਕੇ ਗਿਆ। ਇਹਨਾਂ ਨੇ ਸਾਡੀਆਂ ਪੱਗਾਂ ਵੀ ਜਿਹੜੀਆਂ ਝੋਨੇ 'ਚ ਰੋੜੀਆਂ ਕੱਦੂ ਦੇ 'ਚ। ਇਹਨਾਂ ਦਾ ਜਿਹੜਾ ਜ਼ਿੰਮੇਵਾਰ ਵਾ ਪੱਗਾਂ ਸਾਡੀਆਂ ਲਾਹੁਣ ਦਾ, ਅਸੀਂ ਇਹ ਨਹੀਂ ਕਵਾਂਗੇ ਕੋਈ ਪੁਲਿਸ ਦਾ ਸਿਪਾਹੀ ਹੌਲਦਾਰ ਵਾ, ਇਹਦਾ ਜ਼ਿੰਮੇਵਾਰ ਕੌਣ ਵਾ? ਸਭ ਤੋਂ ਪਹਿਲਾਂ ਭਗਵੰਤ ਮਾਨ ਤੇ ਤਰਨ ਤਾਰਨ ਦਾ ਜਿਹੜਾ ਐਸਡੀਐਮ ਸਾਹਿਬ ਆ, ਜਿਹਨੇ ਹੁਕਮ ਦਿੱਤੇ ਆ, ਉਹ ਸਾਡੀਆਂ ਪੱਗਾਂ ਰੋਲਣ ਡਿਆ ਵਾ। ਇੱਥੇ ਮੇਰੇ ਨਾਲ ਗੱਲਬਾਤ ਹੁੰਦੀ ਐਸਡੀਐਮ ਦੀ, ਪ੍ਰਧਾਨ ਜੀ ਪੱਗ ਦੀ ਬੜੀ ਗੱਲ ਹੁੰਦੀ ਆ। ਮੈਂ ਕਿਹਾ ਤੁਹਾਨੂੰ ਕੋਈ ਸ਼ਰਮ ਆਉਣੀ ਚਾਹੀਦੀ ਆ। ਓਨੀ ਪੱਗ ਮੇਰੀ ਤਾਂ ਪੱਗ ਦੀ, ਓਨੀ ਤੇਰੀ ਤਾਂ ਪੱਗ ਦੀ, ਤੂੰ ਐਸਡੀਐਮ, ਤੂੰ ਪੜ੍ਹਿਆ ਲਿਖਿਆ ਵਾ, ਤੂੰ ਸਾਡੇ ਅੱਜ ਇੱਥੇ ਪੱਗਾਂ ਰੋਲਤੀਆਂ। ਅਸੀਂ ਫੇਰ ਕਹਿੰਦੇ ਆ ਕੋਈ ਨਹੀਂ ਯਾਰ, ਲੜਦਿਆਂ ਲੜਦਿਆਂ ਸਭ ਕੁਝ ਹੁੰਦਾ ਵਾ। ਸਾਡੇ ਪੱਗਾਂ ਵੀ ਲੱਥ ਜਾਂਦੀਆਂ, ਜ਼ਖਮੀ ਹੋਈਦਾ, ਮਰੀਦਾ ਵੀ ਆ, ਸ਼ਹੀਦ ਹੋਈਦਾ ਵਾ। ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਇਹ ਤੋਂ ਵੱਧ ਪੁਲਿਸ ਲੈ ਕੇ ਆਇਓ, ਆਪਣੀ ਤਿਆਰੀ ਕਰਕੇ ਆਇਓ। ਅਸੀਂ ਇਹ ਤੋਂ ਥੋੜੇ ਵੀ ਹੋਵਾਂਗੇ ਤੇ ਤੁਹਾਡੇ ਨਾਲ ਭਿੜਾਂਗੇ, ਆਪਣੀਆਂ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦਿਆਂਗੇ।
ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਆ ਪਹਿਲੀ ਵਾਰਾਂ ਜਿਸ ਤਰ੍ਹਾਂ ਮੁਗਲ ਸਾਡੇ ਤੇ ਚੜ੍ਹ ਕੇ ਆਉਂਦੇ ਸੀ, ਜਿਸ ਤਰ੍ਹਾਂ ਅੰਗਰੇਜ਼ਾਂ ਨੇ ਸਾਡੇ ਨਾਲ ਕੀਤੀ ਆ, ਉਹੋ ਜਿਹਾ ਕੰਮ ਅੱਜ ਇੱਥੇ ਦੇ ਡੀਸੀ, ਐਸਡੀਐਮ ਤੇ ਪੁਲਿਸ ਪ੍ਰਸ਼ਾਸਨ ਨੇ ਕੀਤਾ ਵਾ, ਵੱਡੀਆਂ ਧਾੜਾਂ ਲਾ ਕੇ। ਆ ਤੁਸੀਂ ਮੌਕਾ ਵੇਖਿਆ ਸਵੇਰ ਦੇ, ਤੁਸੀਂ ਪ੍ਰੈਸ ਵਾਲੇ ਵੀਰ ਇੱਥੇ ਜੇ, ਵੀ ਇਹਦੇ ਵਿੱਚ ਜਿਹਦੇ ਵਿੱਚ ਇਹਨਾਂ ਪ੍ਰੋਬਲਮ ਨਾਲ ਲੰਘਾਈਆਂ ਵਾ, ਜਿਹੜਾ ਝੋਨੇ ਦਾ ਨੁਕਸਾਨ ਕੀਤਾ ਵਾ, ਇਹਨਾਂ ਕਿਸਾਨਾਂ ਮਜ਼ਦੂਰਾਂ ਦੀ ਜ਼ਮੀਨ ਹੀ ਨਹੀਂ ਆਉਂਦੀ ਵਿੱਚ, ਤੇ ਇਹਨਾਂ ਨੇ ਤਹਿਸ ਨਹਿਸ ਕਰਤੀ ਆ ਤੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਹੱਦੋਂ ਵੱਧ ਲਾਠੀ ਚਾਰਜ ਕੀਤਾ ਗਿਆ ਆ। ਸਾਡੇ ਤੁਸੀਂ ਹਾਲਾਤ ਵੇਖ ਲਓ, ਸਾਨੂੰ ਜ਼ਮੀਨਾਂ ਦੇ ਵਿੱਚ ਧੂਹਿਆ ਗਿਆ ਵਾ ਤੇ ਕੁੱਟਣ ਤੱਕ ਗਏ ਆ। ਪਰ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਚੜ੍ਹ ਕੇ ਆਉਂਦੇ ਜੇ ਤੇ ਅਸੀਂ ਮੋੜਨਾ ਜਾਣਦੇ ਆ। ਅੱਜ ਵੀ ਮੋੜਿਆ ਵਾ, ਕੱਲ੍ਹ ਵੀ ਮੋੜਾਂਗੇ, ਜਦੋਂ ਤੁਹਾਡਾ ਜੀ ਕਰੇ, ਜਿੱਥੇ ਜੀ ਕਰੇ ਆ ਜਾਓ, ਪਰ ਕਿਸਾਨ ਦੀ ਜ਼ਮੀਨ ਤੇ ਜਿੰਨਾ ਚਿਰ ਸਹੀ ਮੁਆਵਜ਼ਾ ਨਹੀਂ ਮਿਲਦਾ, ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਬਜ਼ਾ ਨਹੀਂ ਲੈਣ ਦਿਆਂਗੇ।
ਉਧਰ ਜਦੋਂ ਮੌਕੇ ਤੇ ਜ਼ਮੀਨਾਂ ਦਾ ਕਬਜ਼ਾ ਲੈਣ ਪਹੁੰਚੇ ਜ਼ਿੰਮੇਵਾਰ ਅਧਿਕਾਰੀ ਐਸਡੀਐਮ ਤਰਨਤਾਰਨ ਸਿਮਰਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਜ਼ਮੀਨ ਦਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਐਸਡੀਐਮ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਕੁਝ ਕੁ ਜ਼ਮੀਨ ਦਾ ਕਬਜ਼ਾ ਲੈ ਲਿਆ ਗਿਆ ਹੈ, ਬਾਕੀ ਜ਼ਮੀਨ ਦਾ ਕਬਜ਼ਾ ਵੀ ਗੱਲਬਾਤ ਕਰਕੇ ਹੱਲ ਕਰ ਲਿਆ ਜਾਵੇਗਾ। ਐਸਡੀਐਮ ਨੇ ਕਿਹਾ ਕਿ ਕਿਸੇ ਵੀ ਪ੍ਰਕਾਰ ਨਾਲ ਜ਼ਮੀਨਾਂ ਤੇ ਕਬਜ਼ਾ ਲੈਣ ਲਈ ਕਿਸਾਨਾਂ ਨਾਲ ਕਿਸੇ ਵੀ ਪ੍ਰਕਾਰ ਦੀ ਵਧੀਕੀ ਨਹੀਂ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਪ੍ਰਸ਼ਾਸਨ ਦਾ ਵਿਰੋਧ ਕੀਤਾ ਗਿਆ। ਸਰਕਾਰ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਜ਼ਰੂਰ ਦੇਵੇਗੀ।
ਸਾਡਾ ਰੱਖ ਸ਼ੇਖ ਫੱਤਾ ਦੇ ਵਿੱਚ ਅੱਜ ਨੈਸ਼ਨਲ ਹਾਈਵੇ ਦੀ ਟੀਮ ਆਈ ਸੀ, ਕਬਜ਼ਾ ਉਹਨਾਂ ਨੇ ਲੈਣਾ ਸੀ। ਮਾਨਯੋਗ ਹਾਈ ਕੋਰਟ ਦੇ ਵੀ ਆਰਡਰਸ ਨੇਗੇ ਕਿ 2 ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਇਸ ਦਾ ਕਬਜ਼ਾ ਲੈਣਾ। ਸੋ ਨੈਸ਼ਨਲ ਹਾਈਵੇ ਦੀ ਟੀਮ ਸਾਡੇ ਨਾਲ ਸੀ, ਪੁਲਿਸ ਫੋਰਸ ਦੀ ਸਪੋਰਟ ਸੀਗੀ ਸਾਡੇ ਨਾਲ। ਆਲਦੋ ਅਸੀਂ ਤਿੰਨ ਰਾਊਂਡਸ ਕਿਸਾਨਾਂ ਦੇ ਨਾਲ ਨੈਗੋਸੀਏਸ਼ਨ ਵੀ ਕੀਤੀ, ਅੱਜ ਵੀ ਕੀਤੀ। ਕੁਝ ਉਹਨਾਂ ਦੇ ਮਸਲੇ ਸੀਗੇ ਜਿਨ੍ਹਾਂ ਨੂੰ ਸੁਲਝਾਉਣ ਲਈ ਅਸੀਂ ਉਹਨਾਂ ਨੂੰ ਆਖਿਆ ਕਿ ਸਾਡੇ ਕੋਲੇ ਪਹੁੰਚਣ ਉਹ। ਬਾਕੀ ਅੱਜ ਅਸੀਂ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਕਬਜ਼ਾ ਅਸੀਂ ਲਿਆ ਵੀ ਹੈ। ਓਵਰਆਲ ਸਿਚੁਏਸ਼ਨ ਪੀਸਫੁਲ ਰਹੀ ਹੈ ਤੇ ਔਨ ਗਰਾਊਂਡ ਅਸੀਂ ਕੰਮ ਸਟਾਰਟ ਕਰਤਾ ਹੈ। ਕਿਸਾਨਾਂ ਵੱਲੋਂ ਵਿਰੋਧ ਹੋਇਆ, ਕਾਫੀ ਹੋਇਆ ਕਿਸਾਨਾਂ ਵੱਲੋਂ, ਤੇ ਬਟ ਓਵਰਆਲ ਸਾਡਾ ਸ਼ਾਂਤਮਈ ਰਿਹਾ, ਕਿਸੇ ਨੂੰ ਕੋਈ ਚੋਟ ਨਹੀਂ ਪਹੁੰਚੀ, ਕੁਝ ਨਹੀਂ ਹੋਇਆ।